ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜ ਕਰਾਈ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂੰ ਭਲਵਾਨ ਜੀ ਉਹਨਾਂ ਕੋਲ ਆਪਾਂ ਪਹੁੰਚ ਚੁੱਕੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਜਰਸੀਆਂ ਦਿਖਾਉਣੀਆਂ ਤੇ ਬਿਲਕੁਲ ਨਾਰਮਲ ਰੇਟ 'ਚ ਹੀ ਚਾਰੇ ਤੁਹਾਨੂੰ ਦਿਖਾਵਾਂਗੇ, ਤੇ ਜਿਨ੍ਹਾਂ ਦੇ ਵਿੱਚ ਤਿੰਨ ਸੂਈਆਂ ਵਾ, ਤਾਜ਼ੀਆਂ ਸੂਈਆਂ, ਤੇ ਇੱਕੋ ਗੱਭਣ ਆ ਜਿਹੜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਜੀ, ਠੀਕ ਠਾਕ?
ਸਭ ਵਧੀਆ ਜੀ। ਤੇ ਅੱਜ ਕਰਤੀਆਂ ਜਰਸੀਆਂ ਜਰਸੀਆਂ ਫਿਰ?
ਏਜੰਸੀਆਂ ਕਰ ਦਿੱਤੀਆਂ ਜੀ।
ਠੀਕ ਆ, ਚਲੋ ਨਾਮ ਦੱਸ ਦਿਓ ਇੱਕ ਵਾਰੀ।
ਹਾਂਜੀ। ਨਾਮ ਮੇਰਾ ਸੋਨੂ ਪਹਿਲਵਾਨ ਜੀ, ਪਿੰਡ ਪੰਜ ਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਸਤਾਨਵੇਂ ਅੱਠ ਅਠਾਰਾਂ ਸਤਾਨਵੇਂ ਜ਼ੀਰੋ ਉਨੱਤੀ ਜੀ।
ਠੀਕ ਹੈ। ਤੇ ਅੱਜ ਤਿੰਨ ਸੂਈਆਂ ਤੇ ਇੱਕੋ ਗੱਭਣ ਨਾ।
ਇੱਕ ਗੱਭਣ, ਤਿੰਨ ਸੂਈ ਜੀ।
ਪਹਿਲੇ ਨੰਬਰ ਵਾਲੀ ਤੋਂ ਸ਼ੁਰੂਆਤ ਕਰਨੀ, ਮਗਰ ਇਹਦੇ ਵੱਛੀ ਆ।
ਹਾਂਜੀ, ਵੱਛੀ ਜੀ।
ਤੇ ਥਣ ਦੇਖ ਸਕਦੇ, ਥਣ ਵੀ ਚੰਗੇ ਗੈਪ ਤੇ, ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਚਾਰੇ ਥਣ ਲੱਗੇ ਆ। ਥੋੜੀ ਛੇੜਿਆ ਵੀਰ ਜੀ, ਪਿਛਲੇ ਥਣ ਵੀ ਦਿਖਾ ਦਈਏ ਚੰਗੀ ਤਰ੍ਹਾਂ। ਆਹ ਦੇਖ ਸਕਦੇ, ਪਿਛਲੇ ਥਣਾਂ ਦਾ ਵੀ ਸਾਈਜ਼ ਉਹੋ ਜਿਹਾ ਹੀ ਆ। ਕਿੰਨੇ ਦਿਨ ਹੋ ਗਏ ਵੀਰ ਜੀ ਇਹਨੂੰ ਸੂਈ ਨੂੰ?
ਵੀਰ ਜੀ, ਇਹਨੂੰ ਅੱਜ ਚੌਥਾ ਦਿਨ ਜੀ।
ਚੌਥਾ ਦਿਨ ਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਤਿਆਰ ਕਰ ਗਈ ਜੇ?
ਇਹਦੇ ਥੱਲੇ ਦੁੱਧ ਲਾ ਲਓ, ਬੌਲਾ ਲਾ ਲਓ, ਆਪਾਂ ਸਾਫ਼ ਕਰ ਦਿੱਤੀ ਸੀ।
ਹਾਂਜੀ,
ਬੱਚੇ ਦਾ ਪਾ ਕੇ ਤੇਰਾਂ ਕਿਲੋ ਹੋਊਗਾ ਜੀ।
ਬਿਲਕੁਲ ਤਿਆਰ ਆ।
ਤਿਆਰ ਜੀ, ਮੇਰੇ ਘਰ ਆਣ ਕੇ ਭਾਵੇਂ ਚਾਰ ਟਾਈਮ ਚੋ ਕੇ ਖੜੇ।
ਤੇਰਾਂ ਲੀਟਰ ਜਿਹੜਾ ਤਿਆਰ ਆ।
ਤੇਰਾਂ ਲੀਟਰ, ਜੇ ਕਿਸੇ ਨੇ ਆਨਲਾਈਨ ਤੇ ਮੰਗਾਉਣੀ ਹੋਊਗੀ, ਇੱਥੇ ਲੀਟਰ ਮਰਾ ਕੇ ਫੇਰ ਘਲਾਵਾਂਗੇ ਜੀ।
ਅੱਛਾ, ਤੇ ਵਧੂਗੀ ਦੁੱਧ ਹੋਰ?
ਵਧੂਗੀ, ਵਧੂਗੀ ਜੀ, ਪੰਦਰਾਂ ਕਿਲੋ ਕਰੀ ਜਾਊਗੀ।
ਕਿੰਨਾ ਕਰੀ ਜਾਊ? ਠੀਕ ਹੈ,
ਬਾਕੀ ਦੁੱਧ ਵੀਰ ਜੀ ਸੇਵਾ ਦਾ ਹੈ।
ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਇਹ ਹੈ ਕਿ ਜਰਸੀਆਂ ਦੇ ਹਿਸਾਬ ਨਾਲ ਲਾਈਏ ਤਾਂ ਕੱਦ ਕਾਠ ਚੰਗਾ ਵਾ ਇਹਦਾ।
ਪਿਓਰ ਜਰਸੀ ਹੈ।
ਹੈਗੀ ਜਰਸੀ ਆ, ਸਿੰਗ ਇਹਦੇ ਹੈਗੇ ਨਿੱਕੇ ਨਿੱਕੇ। ਆਇਓ ਲੈ ਆਓ।
ਠੰਡੀ ਠੰਡੀ ਵੀਰ ਜੀ ਬੜੀ ਹੈ, ਇਹ ਨਹੀਂ ਜਿੱਧਰ ਦੀ ਮਰਜ਼ੀ ਬਹਿ ਕੇ ਚੋਲੋ ਭਾਵੇਂ।
ਠੀਕ ਆ।
ਹਾਂਜੀ, ਚਵਾਈ ਵੀ ਬੜੀ ਸਾਫ।
ਆਹ ਦੇਖ ਸਕਦੇ, ਭਾਵੇਂ ਜਿੱਧਰ ਮਰਜ਼ੀ ਬਹਿ ਜਾ, ਤੇ ਬਿਲਕੁਲ ਠੰਡੀ ਧੀਰੀ ਆ ਤੇ ਸਾਫ਼ ਚਵਾਈ ਆ ਜਿਹੜੀ।
ਹਾਂਜੀ।
ਠੀਕ ਹੈ ਜੀ। ਤੇ ਮੁੱਲ ਫਿਰ ਇਹਦਾ ਆਪਾਂ ਕੀ ਰੱਖਣਾ ਜੀ?
ਮੁੱਲ ਵੀਰ ਜੀ ਜਾਇਜ਼ ਹੀ ਆ।
ਕਿੰਨਾ?
ਮੁੱਲ ਕਰ ਲਈਏ ਅਠੱਤੀ ਕਰ ਲਈਏ, ਉਨਤਾਲੀ ਕਰ ਲਈਏ, ਪੈਂਤੀ ਦੇ ਦਈਏ ਜੀ।
ਅੱਛਾ, ਪੈਂਤੀ ਹਜ਼ਾਰ ਦੀ।
ਹਾਂਜੀ, ਕਰ ਦਾਂਗੇ ਛੋਟ, ਕਰ ਦੋ ਤੁਸੀਂ ਜਿੰਨੀ ਕਰਨੀ ਕਰ ਕਰ ਦੋ, ਚਾਰ ਚੌਂਤੀ ਦੀ ਦੇ ਦਾਂਗੇ ਜੀ।
ਵਿੱਚੋਂ ਛੋਟ ਛਾਟ ਕਰ ਦਈਏ ਹੋਰ? ਕਿੰਨੀ ਕਰ ਦਈਏ? ਹਜ਼ਾਰ ਕਰ ਦਈਏ? ਠੀਕ ਹੈ, ਚਲੋ ਬਾਕੀ ਕੋਈ ਫੋਨ ਲਾਵੇ।
ਹਾਂਜੀ, ਕੋਈ ਫੋਨ ਲਾਵੇ ਕਰ ਦਾਂਗੇ, ਮਾਨਤਾਨ ਕਰਾਂਗੇ।
ਤੇ ਮੌਕੇ ਤੇ ਤੇਰਾਂ ਲੀਟਰ ਬਿਲਕੁਲ ਤਿਆਰ ਹੈ ਜਿਹੜੇ।
ਬੱਚੇ ਦਾ ਪਾ ਕੇ ਜੀ ਦੁੱਧ ਲਾ ਲੇ, ਬੌਲਾ ਲਾ ਲੇ, ਤਿਆਰ ਮੇਰੇ ਘਰ ਚਾਰ ਡੰਗ ਚੋ ਕੇ।
ਠੀਕ ਆ। ਤੇ ਬਾਕੀ ਅਜੇ ਬੱਚਾ ਵੀ ਤਾਜ਼ਾ ਹੀ ਆ, ਤੇ ਜਦੋਂ ਇਹ ਹੈ ਕਿ ਕੋਈ ਸਾਂਭ ਕਰੂਗਾ ਤੇ ਦੁੱਧੋਂ ਵੱਧ ਵੀ ਸਕਦੀ ਆ।
ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਇਹਦਾ ਬੱਚਾ ਤਾਜ਼ਾ ਹੀ ਆ, ਨਾੜੂ ਜਿਹੜਾ ਬਿਲਕੁਲ ਨਾਲ ਹੀ ਆ ਇਹਦੇ ਵੀ। ਤੇ ਥਣ ਇਹਦੇ ਵੀ ਤੁਹਾਨੂੰ ਦਿਖਾ ਦਈਏ ਲਾਗੇ ਤਾਂ ਥਣ ਇਹਦੇ ਵੀ ਕਾਫੀ ਚੰਗਾ ਲੱਗਾ ਹੈ। ਆਹ ਦੇ ਸਾਡੇ ਦੇ ਵੀ ਅਗਲੇ ਪਿਛਲੇ ਥਣ ਇੱਕੋ ਜਿਹੇ ਸਾਈਜ਼ ਦੇ, ਇੱਕੋ ਜਿਹੇ ਗੈਪ ਦੇ ਆ। ਦੱਸੀਏ ਵੀਰ ਜੀ?
ਇਹ ਵੀਰ ਜੀ ਪਰਸੋਂ ਦੀ ਸੂਈ ਜੇ, ਅੱਜ ਇਹਨੂੰ ਤੀਜਾ ਦਿਨ ਜੀ।
ਅੱਛਾ, ਠੀਕ ਆ।
ਹਾਂਜੀ, ਬੌਲਾ ਜੀ ਬੌਲਾ।
ਤੇ ਇਹਦੇ ਕੋਲ ਵੀ ਬੋਲਾ ਹੀ ਹੋਣਾ ਅਜੇ ਤੇ। ਕਿੰਨਾ ਕੁ?
ਇਹਦੇ ਥੱਲੇ ਵੀਰ ਜੀ ਬੱਚੇ ਦਾ ਪਾ ਕੇ ਗਿਆਰਾਂ ਕਿਲੋ ਹੈਗਾ ਜੀ।
ਤੇ ਇਹ ਕਿੰਨਾ ਚਵਾਈ ਜਾਊਗੀ?
ਚਲੋ ਕੱਦ ਦੇ ਹਿਸਾਬ ਨਾਲ ਚਲੋ ਤੇਰਾਂ ਕਿਲੋ ਚਵਾਈ ਜਾਊਗੀ। ਬਾਕੀ ਦੁੱਧ ਵੀਰ ਜੀ ਇਹੋ ਬੇਨਤੀ ਹੁੰਦੀ, ਦੁੱਧ ਸੇਵਾ ਦਾ ਹੁੰਦਾ ਜੀ।
ਹਾਂਜੀ ਹਾਂਜੀ, ਤੋਰੋ ਹਾਂ ਫਿਰ ਇਹਨੂੰ ਇੱਕ ਵਾਰੀ।
ਹਾਂਜੀ ਹਾਂਜੀ। ਤੋਰ ਦੇ
ਬਾਕੀ ਇਹ ਵੀ ਥੱਲੇ ਚੰਗੀ ਤਿਆਰ ਹੋਈ ਆ ਤੇ ਬਾਕੀ ਚਿਹਰੇ ਦੇ ਵੀ ਕਾਫੀ ਖੂਬਸੂਰਤ ਹੈ।
ਪਿਓਰ ਜਰਸੀ ਜੇ ਬਰੀਡ ਵੇਖੋ
ਥਣ ਵੀ ਕਾਫੀ ਪਿਆਰਾ ਲੱਗਾ ਜਿਹੜਾ ਇਹਦੇ ਕੋਲ। ਅੱਜ ਲੈ ਆ ਵੀਰ ਜੀ, ਬੱਚੇ ਵੱਲੋਂ ਥੋੜਾ ਜਿਹਾ ਤੇਜ਼ ਜਾਂਦੀ ਹੈ, ਤਾਜ਼ੀ ਸੂਈ ਹੈ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤੇ ਇਹਦਾ ਕਿੰਨਾ ਫਿਰ ਮੁੱਲ ਵੀਰ ਜੀ?
ਵੀਰ ਜੀ, ਇਹਦੇ ਧਾਰਾ ਮਾਰ ਕੇ ਦਿਖਾ ਦਿੰਦੇ ਜੀ।
ਇਹਦਾ ਵੀ ਦਿਖਾ ਦੇ ਚ।
ਸੀਲ ਸੂਲ ਬੜੀ ਹੈ, ਜਿਸ ਤਰ੍ਹਾਂ ਮਰਜ਼ੀ ਚੋਲੋ
ਠੀਕ ਆ, ਹਾਂ ਦੇਖ ਸਕਦੇ ਜੀ। ਇਹ ਆ ਕਿ ਚਵਾਈ ਇਹਨਾਂ ਦੀ ਭਾਵੇਂ ਰੱਸੀ ਪਾ ਲਓ ਤੇ ਭਾਵੇਂ ਨਾ ਪਾ ਲਾ।
ਨਾ ਪਾਓ, ਜੇ ਪਾਉਣੀ ਪਾ ਲਓ, ਨਹੀਂ ਪਾਉਣੀ ਨਾ ਪਾਓ ਰੱਸੀ।
ਠੀਕ ਆ। ਤੇ ਇਹਦਾ ਮੁੱਲ ਫਿਰ
ਹਾਂਜੀ ਹਾਂਜੀ। ਇਹ ਦੇ ਦਈਏ ਪੈਂਤੀ ਦੀ।
ਪੈਂਤੀ ਹਜ਼ਾਰ ਦੀ ਵਿੱਚੋਂ ਕਰ ਦਈਏ ਮਾਨਤਾਨ, ਆਪ ਹੀ ਦੱਸ ਦਿਓ ਕਿੰਨੇ ਦੇ ਮੁਕਾ ਦਈਏ।
ਹਾਂਜੀ, ਕਰ ਦੋ ਤੁਸੀਂ ਜਿੰਨਾ ਕਰਨਾ ਕਰ ਦੋ ਜੀ। ਤੇਤੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ, ਦੋ ਕਰ ਦਾਂਗੇ, ਕੋਈ ਵੀਰ ਭਰਾ ਫੋਨ ਲਾਊ ਕਰਾਂਗੇ ਮਾਨਤਾਨ ਕਰ।
ਠੀਕ ਹੈ, ਮੌਕੇ ਤੇ ਹੋਰ ਕਰ ਦੋਗੇ? ਠੀਕ ਆ, ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ,
ਤੇ ਹੁਣ ਇੱਕ ਆ ਵੀ ਤਾਜੀ ਸੂਈ ਜੀ, ਇਹਦੇ ਮਗਰ ਵੱਛੀ ਜੀ,
ਤਾਜੀ ਤਾਜੀ। ਹਾਂਜੀ, ਨਾ ਆ ਇਹਦੇ ਮਗਰ ਵੱਛੀ ਜੀ।
ਇਹਦੇ ਮਗਰ ਵੱਛੀ ਹੈ, ਕਾਫੀ ਪਿਆਰੀ ਵੱਛੀ ਆ।
ਹਾਂਜੀ,
ਤੇ ਥਣ ਇਹਦੇ ਵੀ ਦੇਖ ਸਕਦੇ ਜੀ ਲਾਗੇ ਤੋਂ। ਤੇ ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀਰ ਜੀ ਇਹਨੂੰ ਵੀ ਚੌਥਾ ਕੁ ਦਿਨ ਜੀ, ਚੌਥਾ ਜਾਂ ਪੰਜਵਾਂ ਹੋਊਗਾ।
ਚੌਥਾ। ਤੇ ਠੀਕ ਹੈ, ਠੀਕ ਆ।
ਪਹਿਲਾ ਸੂਆ ਜੇ, ਚਾਰ ਦੰਦ ਮੂੰਹੋਂ ਜੇ। ਹਾਂਜੀ ਵੀਰ ਜੀ, ਇਹਦੇ ਥੱਲੇ ਜਿਹੜਾ ਦੁੱਧ ਹੁਣ ਮੌਕੇ ਦਾ ਹੋਊਗਾ ਬੱਚੇ ਦਾ ਪਾ ਕੇ ਦਸ ਕਿਲੋ ਹੋਊਗਾ ਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ? ਦਸ ਕਿਲੋ ਹੈਗਾ ਵਾ।
ਹਾਂਜੀ ਹਾਂਜੀ।
ਤੇ ਇਹ ਕਿੰਨਾ ਚਵਾਈ ਜਾਊਗੀ?
ਬਾਰਾਂ ਤੇਰਾਂ ਕਿਲੋ ਚਵਾਈ ਜਾਊ, ਲਿੱਸੀ ਆ ਥੋੜੀ ਕਿ ਸਾਂਭੀ ਨਹੀਂ ਕਿਸੇ ਨੇ।
ਇਹ ਸਾਂਭੀ ਥੋੜੀ ਘੱਟ ਆ, ਤੋਰੋ ਹਾਂ।
ਹਾਂਜੀ ਹਾਂਜੀ। ਤੋ
ਉਧਰ ਦਸ ਕਿਲੋ ਹੈਗਾ ਹੁਣ ਪੱਕਾ ਦੁੱਧ।
ਬੱਚੇ ਦਾ ਪਾ ਕੇ ਜੀ।
ਅੱਛਾ,
ਹਾਂਜੀ, ਦੁੱਧ ਲਾ ਲੇ, ਬੌਲਾ ਲਾ ਲੇ ਕੋਈ ਜੀ।
ਠੀਕ ਹੈ ਜੀ।
ਆ ਚੌਥੇ ਦਿਨ ਦੀ ਸੂਈ ਜੀ।
ਬਾਕੀ ਚਲੋ ਜੇ ਇਹੋ ਜਿਹੀਆਂ ਗਾਂ ਦਸ ਕਿੱਲੋ ਵੀ ਚਵਾਈ ਜਾਣ ਤੇ ਬੜਾ ਦੁੱਧ ਹੁੰਦਾ ਵਾ ਇਹਨਾਂ ਜਿਹੋ ਜਿਹੇ ਹਿਸਾਬ ਨਾਲ।
ਹਾਂਜੀ, ਚਲੋ ਬਾਕੀ ਦੁੱਧ ਵੀਰ ਜੀ ਸੇਵਾ ਦਾ ਹੁੰਦਾ।
ਹਾਂਜੀ ਹਾਂਜੀ, ਜਿਹੋ ਜਿਹੇ ਕੱਦ ਵਜੂਦ ਦੇ ਹਿਸਾਬ ਨਾਲ, ਸਰੀਰ ਦੇ ਹਿਸਾਬ ਨਾਲ।
ਹਾਂ, ਕਿਸੇ ਨੇ ਸਾਂਭੀ ਨਹੀਂ, ਲੱਸੀ ਆ ਤੇ ਹੈ ਪਿਓਰ ਜਰਸੀ ਆ।
ਬਾਕੀ ਜਿਹੜੀਆਂ ਤੇ ਸੂਈਆਂ ਸਵਾਈਆਂ ਵਾ, ਚਵਾਈ ਤੁਸੀਂ ਆਪਣੀ ਆਪ ਕਰਕੇ ਖੜਨੀ ਆ। ਬਾਕੀ ਬਹੁਤੇ ਵੀਰਾਂ ਦੀ ਇਹਨਾਂ ਦਿਨਾਂ 'ਚ ਡਿਮਾਂਡ ਹੁੰਦੀ ਜਰਸੀਆਂ ਦੀ। ਲੈ ਆਓ ਜੀ,
ਦਿਖਾ ਦੇ ਮੂੰਹ ਦੰਦ ਦਿਖਾ ਦੇ।
ਦੰਦ ਵੀਰੇ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ। ਆਹ ਦੇ ਸਕਦੇ ਹੈਗੇ ਵੀ ਮੂੰਹ ਪਿਓਰ ਚਾਰ ਦੰਦ ਆ ਜਿਹੜੀ, ਬਾਕੀ ਸਾਈਡ ਵਾਲੇ ਦੰਦ ਹਲੇ ਉਤਰਾਂ ਹੀ ਖਲੋਤੇ ਆ। ਲੈ ਆਓ ਜੀ। ਤੇ ਪਹਿਲਾ ਹੀ ਸੂਆ ਵਾ ਤੇ ਮਗਰ ਵੀ ਇਹਦੇ ਵੱਛੀ ਆ।
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਇਹ ਤੀਹ ਦੀ ਦੇ ਦਈਏ ਵੀਰ ਜੀ।
ਤੀਹ ਹਜ਼ਾਰ ਦੀ।
ਹਾਂਜੀ
ਹੋਰ ਕਰ ਦਈਏ ਮਾਨ।
ਵੀਰ ਜੀ, ਜਿਹੜੀ ਹਾਂ ਨਾ ਨਾ ਛੋੜ ਹੀ ਹੋਣੀ, ਛੱਬੀ ਹਜ਼ਾਰ ਦੀ ਦੇਵਾਂਗੇ ਜੀ, ਛੱਬੀ ਚ ਛੋੜ ਹੀ ਕਰਾਂਗੇ।
ਅੱਛਾ, ਛੱਬੀ ਹਜ਼ਾਰ 'ਚ ਛੋਟ ਕਰ ਦੋਗੇ।
ਹਾਂ, ਬਾਕੀ ਸੀਲ ਸੂਲ ਬੜੀ ਆ, ਇਹ ਨਹੀਂ ਇਹਨੂੰ ਵੀ ਕੋਈ ਜਿਸ ਤਰ੍ਹਾਂ ਮਰਜ਼ੀ ਇਹਦੀਆਂ ਧਾਰਾਂ ਮਰਾ ਦੇਣੀ।
ਠੀਕ ਹੈ। ਇਹਦਾ ਵੀ ਚਵਾ ਕਹਿੰਦੇ ਦਿਖਾ ਦਿੰਦੇ। ਅਗਲੇ ਥਣਾਂ ਦਾ ਚਵਾ ਜਿਹੜਾ ਇਹਦਾ ਦੇਖ ਸਕਦੇ ਜੀ, ਤੇ ਆ ਪਿਛਲੇ ਥਣਾਂ ਦਾ ਚਵਾ ਬਿਲਕੁਲ ਮੋਟੀ ਧਾਰ ਹੈ ਤੇ ਬਿਲਕੁਲ ਸੀਲ ਲੱਗ ਗਿਆ ਵੀ।
ਹਾਂਜੀ,
ਠੀਕ ਹੈ ਜੀ। ਤੇ ਆਹ ਥਣ ਵੀ ਦੇਖ ਸਕਦੇ ਚੰਗੀ ਤਰ੍ਹਾਂ ਲੱਗ ਗਏ ਤਾਂ। ਤੇ ਆਹ ਗੱਭਣ ਆ ਗਈ, ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਗੱਭਣ ਜੀ। ਵੀਰ ਜੀ, ਘਰ ਵਾਲੇ ਆਂਦੇ ਅਸੀਂ ਬਾਰਾਂ ਕਿੱਲੋ ਚੋਇਆ ਪਹਿਲੇ ਸੂਏ।
ਅੱਛਾ, ਤੇ ਯਾਰ ਕਿ ਦੂਸਰਾ ਸੂਆ ਇਹਦਾ।
ਹਾਂਜੀ ਹਾਂਜੀ, ਦੂਸਰਾ ਸੂਆ ਜੀ, ਦੂਸਰਾ।
ਠੀਕ ਹੈ, ਤੋਰੋ ਹਾਂ ਫਿਰ ਇਹਨੂੰ ਵੀ ਇੱਕ ਵਾਰੀ।
ਹਾਂਜੀ, ਤੋਰ ਦੇ
ਬਾਕੀ ਜੇ ਟਾਈਮ ਹਫ਼ਤਾ ਕੋ ਦਸ ਦਿਨ ਲੈ ਜਾਊਗੀ ਜਿੱਥੇ ਕੁ।
ਆ ਇਹਨਾਂ ਵੀ ਲਾਏ ਨੇ। ਚੱਲ ਚੱਲ ਪੁੱਤ।
ਲੈ ਆਓ ਜੀ। ਤੇ ਕਿੰਨਾ ਰੱਖਣਾ ਇਹਦਾ ਮੁੱਲ ਫਿਰ ਆਪਾਂ?
ਵੀਰ ਜੀ, ਜੇ ਤੇ ਅੱਜ ਵੱਛੀ ਸੂਈ ਹੁੰਦੀ ਤੇ ਫਿਰ ਅਸੀਂ ਪੈਂਤੀ ਹਜ਼ਾਰ ਦੀ, ਹੁਣ ਇਹ ਤੀਹ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਹਾਂਜੀ ਹਾਂਜੀ, ਤੀਹ ਹਜ਼ਾਰ ਦੀ।
ਆ ਕਿਉਂ ਦਸ ਦਿਨ ਸਾਂਭਣੀ ਪੈਣੀ ਵੀਰ ਨੂੰ, ਸਾਂਭ ਦੇ ਛੱਡ ਦੇਣੇ ਪੰਜ ਹਜ਼ਾਰ ਰੁਪਏ ਕਰ ਦਾਂਗੇ, ਛੋਟ ਛੂਟ ਕਰਾਂਗੇ, ਕੋਈ ਵੀਰ ਭਰਾ ਫੋਨ ਲਾਊ ਕਰਾਂਗੇ, ਮਾਨਤਾਨ ਕਰਾਂਗੇ ਜੀ।
ਠੀਕ ਹੈ, ਚਲੋ ਛੋਟ ਛਾੜ ਮੌਕੇ ਤੇ ਕਰ ਦੋਗੇ ਨਾ। ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਠੀਕ ਹੈ ਵੀਰ ਜੀ, ਜਿਹਦੀਆਂ ਸੂਈਆਂ ਇੱਥੇ ਚਵਾਈ ਕਰਕੇ ਖੜਨ, ਜਿਹਦੀ ਗੱਭਣ ਆਪਣੀ ਪਾਸ ਕਰਕੇ ਲੈ ਜਾਣ।
ਹਾਂਜੀ ਹਾਂਜੀ, ਗੱਭਣ ਪਾਸ ਕਰ ਖੜਨਾ ਨਾ। ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਵੇਚ ਕੇ ਪਸ਼ੂ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।